ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲਾਂ ਬਹੁਤ ਸਾਰੀਆਂ ਹੁੰਦੀਆਂ, ਗ੍ਰਹਿ ਰਾਸ਼ੀ ਪਰਿਵਰਤਨ ਕਰਦੇ ਆ ਤਾਂ ਚੱਲਦੀ ਹੋਈ ਜ਼ਿੰਦਗੀ ਨੂੰ ਥੋੜਾ ਜਿਹਾ ਹਿਲਾ ਦਿੰਦੇ। ਇੱਕ ਕਹਾਵਤ ਹੈ ਕਿ ਰਾਹੂ ਬੈਠਾ ਲਗਨ ਮੇ ਹਿਲਨੇ ਲਗਾ ਤਖਤ। ਹੁਣ ਰਾਹੂ ਤਾਂ ਲਗਨ 'ਚ ਬੈਠ ਕੇ ਹਾਥੀ ਦਾ ਕਾਰਕ ਹੈ, ਜਿੱਥੇ ਜਾਏਗਾ ਤਖਤ ਤਾਂ ਹਿਲਾਏਗਾ ਹੀ, ਕੁਛ ਨਾ ਕੁਛ ਡਿਸਟਰਬੈਂਸ ਤਾਂ ਕਰੇਗਾ। ਅੱਛਾ, ਕਈ ਵਾਰੀ ਸੋਚਦੇ ਆ ਕਿ ਜੇ ਇੱਕ ਤਰ੍ਹਾਂ ਨਾਲ ਜ਼ਿੰਦਗੀ ਚੱਲਦੀ ਹੁੰਦੀ ਤਾਂ ਕਿੱਦਾਂ ਦੀ ਹੁੰਦੀ, ਹੈਨਾ? ਇੱਕ ਤਰ੍ਹਾਂ ਮੇਰੇ ਹਿਸਾਬ ਨਾਲ ਤਾਂ ਬੇਸਵਾਦੀ ਜਿਹੀ ਹੁੰਦੀ। ਜੇ ਕੋਈ ਸਰਕਾਰ ਬਦਲਦੀ ਹੈ, ਕੋਈ ਗ੍ਰਹਿ ਬਦਲਦਾ ਹੈ, ਕੋਈ ਦਿਸ਼ਾਵਾਂ ਬਦਲਦੀਆਂ ਨੇ, ਤਾਂ ਥੋੜਾ ਬਹੁਤਾ ਅਸੰਤੁਲਨ ਤਾਂ ਹੁੰਦਾ ਹੀ ਹੈ, ਪਰ ਨਾਲ ਭੇਤ ਵੀ ਤਾਂ ਪੈਂਦਾ ਏ। ਕਿਸੇ ਨੇ ਕਿਹਾ ਸੀ ਕਿ ਟਾਈਮ ਕਿਸ ਤਰ੍ਹਾਂ ਦਾ ਮਰਜ਼ੀ ਹੋਵੇ, ਅਸਲ 'ਚ ਮਾੜਾ ਟਾਈਮ ਵੀ ਆਉਣਾ ਚਾਹੀਦਾ। ਮਾੜਾ ਟਾਈਮ ਮਤਲਬ ਤੁਹਾਨੂੰ ਜਦੋਂ ਲੱਗੇ ਕਿ ਕਿਸੇ ਨੂੰ ਪਰਖਣਾ ਹੈ ਤਾਂ ਉਸ ਟਾਈਮ ਤੇ ਸਮਾਂ ਹੀ ਪਰਖਣ ਲਈ ਬਹੁਤ ਵਧੀਆ ਹੁੰਦਾ ਹੈ। ਯਾਨੀ ਕਿ ਮਾੜਾ ਟਾਈਮ ਆਇਆ ਨਹੀਂ ਕਿ ਆਪਣੇ ਪਰਖੇ ਜਾਂਦੇ ਆ, ਕੌਣ ਕਿੱਥੇ ਖੜਾ ਹੈ ਤੇ ਕੌਣ ਕਿੱਥੇ ਤੁਹਾਡੇ ਲਈ ਸਟੈਂਡ ਲੈਂਦਾ ਹੈ। ਇਹ ਵਕਤ ਅਨੁਸਾਰ ਹੀ ਪਤਾ ਚੱਲਦਾ। ਇਸੇ ਕਰਕੇ ਹੀ ਇਹ ਗ੍ਰਹਿ ਨੇ ਤੇ ਬਾਰਾਂ ਘਰ ਨੇ, ਨੌ ਗ੍ਰਹਿ ਨੇ। ਨੌ ਗ੍ਰਹਿਾਂ ਦੇ ਦੁਆਲੇ ਇੱਕ ਧਰਤੀ ਵੀ ਇੱਕ ਗ੍ਰਹਿ ਹੀ ਹੈ ਜਿਸ ਤੇ ਜੀਵਨ ਸੰਭਵ ਹੈ ਤੇ ਅਸੀਂ ਆਪਣਾ ਜੀਵਨ ਜਿਉ ਰਹੇ ਹਾਂ। ਬੜੀ ਤਗੜੀ ਵਿਗਿਆਨ ਹੈ ਇਹ, ਬੜੀ ਤਗੜੀ ਵਿਗਿਆਨ। ਸਮਝ ਆ ਜਾਵੇ ਤਾਂ ਸਮਝੋ, ਲੌਜਿਕ ਨੂੰ ਸਮਝ ਸਮਝ ਕੇ ਵਾਹ ਵਾਹ ਨਿਕਲਦੀ ਹੈ ਕਈ ਵਾਰੀ ਕਿ ਵਾਹ ਕੁਦਰਤ ਕਿਆ ਬਾਤ ਹੈ। ਹੁਣ ਇੱਕ ਦਿਨ ਉੱਠੇ ਸਵੇਰੇ ਤੁਸੀਂ ਇੰਨੇ ਖੁਸ਼, ਇੰਨੇ ਖੁਸ਼ ਕਿ ਲੱਗਦਾ ਆਏ ਹਾਏ ਜ਼ਿੰਦਗੀ ਰੰਗਾਂ ਨਾਲ ਭਰੀ ਪਈ ਹੈ। ਤੇ ਉਹੀ ਗੱਲ ਸੌਣ ਲੱਗਿਆ ਬੰਦਾ ਕਈ ਵਾਰੀ ਰੋ ਕੇ ਸੌਂਦਾ ਹੈ ਤੇ ਕਈ ਵਾਰੀ ਦੁਪਹਿਰ ਨੂੰ ਹੀ ਪਰੇਸ਼ਾਨੀ ਆ ਜਾਂਦੀ ਹੈ ਤੇ ਕਈ ਵਾਰੀ ਦੋ ਦਿਨ ਬਾਅਦ ਲੱਗਦਾ ਕਿ ਇਹੋ ਜਿਹੀ ਬੇਕਾਰ ਜ਼ਿੰਦਗੀ ਹੈ, ਇਤੋਂ ਤੇ ਹੋਣੀ ਨਹੀਂ ਸੀ ਚਾਹੀਦੀ। ਉਹੀ ਵਕਤ ਸੀ ਜਦੋਂ ਤੁਸੀਂ ਆਪਣੇ ਆਪ ਨੂੰ ਸਲਾਉਂਦੇ ਨਹੀਂ ਸੀ ਥੱਕਦੇ, ਦੁਨੀਆ ਦੀ ਖੂਬਸੂਰਤੀ ਦਾ ਆਨੰਦ ਮਾਣਦੇ ਨਹੀਂ ਸੀ ਥੱਕਦੇ, ਤੇ ਉਹੀ ਮਨ ਤੇ ਦਿਮਾਗ ਹੈ, ਉਹਦੇ ਨਾਲ ਹੀ ਅਸੀਂ ਕਹਿ ਦਿੰਦੇ ਹਾਂ ਕਿ ਇੱਥੋਂ ਤੇ ਜ਼ਿੰਦਗੀ ਹੁੰਦੀ ਹੋਈ ਨਾ ਚੰਗਾ ਸੀ, ਇੱਥੋਂ ਤੇ ਅਸੀਂ ਪੈਦਾ ਹੀ ਨਾ ਹੁੰਦੇ ਚੰਗਾ ਸੀ, ਕਦੇ ਪ੍ਰਾਊਡ ਤੇ ਕਦੇ ਕੁਛ। ਕੀ ਚੀਜ਼ਾਂ ਨੇ ਇਹ, ਕਿਉਂ ਨੇ? ਤੇ ਫਿਰ ਅਸੀਂ ਕਹਿੰਦੇ ਹਾਂ ਕੀ ਰੱਖਿਆ ਦਿਨਾਂ 'ਚ? ਪਰਮਾਤਮਾ ਇੱਕ ਹੈ, ਉਹ ਹਰ ਰੋਜ਼ ਇੱਕ ਰੂਟੀਨ ਦੀ ਤਰ੍ਹਾਂ ਸੂਰਜ ਚੜ੍ਹਦਾ ਏ, ਛੁਪ ਜਾਂਦਾ ਏ, ਇੱਕੋ ਜਿਹਾ ਹੀ ਏ। ਜੇ ਇੱਕੋ ਜਿਹਾ ਹੈ ਤੇ ਫਿਰ ਇਹ ਉੱਪਰ ਇੱਕੋ ਜਿਹਾ ਕਿਉਂ ਨਹੀਂ? ਇਹ ਇੱਕੋ ਜਿਹੀ ਸੋਚ ਹਮੇਸ਼ਾ ਕਿਉਂ ਨਹੀਂ ਰੱਖਦਾ? ਇਹ ਕਿਉਂ ਹਰ ਤਰ੍ਹਾਂ ਨਾਲ ਦੁਨੀਆਦਾਰੀ ਨੂੰ ਅਸੀਂ ਦੇਖਦੇ ਹਾਂ, ਪਰ ਕਦੀ ਕਿਤੇ ਕਿੰਨੀ ਮਿਠਾਸ ਲੱਗਦੀ ਹੈ ਤੇ ਫਿਰ ਉਹੀ ਚੀਜ਼ ਇੰਨੀ ਕੌੜੀ ਲੱਗਣ ਲੱਗ ਜਾਂਦੀ ਹੈ ਕਿ ਉਹਨੂੰ ਦੇਖਣ ਨੂੰ ਵੀ ਜੀਅ ਨਹੀਂ ਲੱਗਦਾ ਕਰਦਾ। ਤੇ ਸੱਚਾਈ ਤਾਂ ਹੈ, ਕਿਉਂ ਨਹੀਂ ਹੈ? ਕਈ ਵਾਰੀ ਇਹ ਰਿਸ਼ਤਾ ਐ ਲੱਗਦਾ ਇਹ ਲੈ ਇਹਦੇ ਬਿਨਾਂ ਤਾਂ ਰਹਿ ਹੀ ਨਹੀਂ ਸਕਦੇ, ਤੇ ਫਿਰ ਕਈ ਵਾਰੀ ਲੱਗਦਾ ਕਿ ਇਹਦੇ ਨਾਲ ਰਹਿ ਨਹੀਂ ਸਕਦੇ। ਹੁੰਦਾ ਤੇ ਹੈ, ਹਨਾ? ਗੱਲ ਫਿਰ ਇਹ ਆ ਵੀ ਇਹ ਚੀਜ਼ ਕੀ ਹੈ, ਇਹ ਬਲਾ ਕੀ ਹੈ, ਇਹ ਰਿਸ਼ਤੇ ਕੀ ਨੇ, ਇਹ ਵਕਤ ਕੀ ਹੈ, ਇਹ ਗ੍ਰਹਿ ਕੀ ਨੇ? ਕਿਉਂ ਕਿਉਂ ਚੱਲਦੀ ਹੋਈ ਜ਼ਿੰਦਗੀ ਵਿੱਚ ਰੋੜੇ ਆਉਣੇ ਕੋਈ ਉਹ ਨਹੀਂ ਰਸਤੇ 'ਚ ਜਾ ਰਹੇ ਆ, ਸੌ ਰੋੜੇ ਆ ਜਾਂਦੇ ਆ, ਪਰ ਰੋੜੇ ਇਹੋ ਜਿਹੇ ਤਾਂ ਨਹੀਂ ਹੁੰਦੇ ਕਿ ਤੁਹਾਡੀ ਜ਼ਿੰਦਗੀ ਨੂੰ ਪਲਟਾ ਕੇ ਰੱਖ ਦੇਣ। ਕਈ ਵਾਰੀ ਰੋੜੇ ਇਹੋ ਜਿਹੇ ਵੀ ਆਉਂਦੇ ਆ ਕਿ ਇੱਕਦਮ ਪਲਟਾ ਕੇ ਰੱਖ ਦਿੰਦੇ ਆ ਕਿ ਮਤਲਬ ਐ ਲੱਗਦਾ ਹੀ ਨਹੀਂ ਸੀ, ਲੱਗਦਾ ਸੀ ਮਾੜੀ ਮੋਟੀ ਜਿਹੀ ਪਰੇਸ਼ਾਨੀ ਆਊਗੀ, ਕੋਈ ਟਾਇਰ ਟੂਰ ਚ ਹੀ ਪੈਂਚਰ ਹੋ ਜੂ, ਇੱਥੇ ਤੱਕ ਗੱਡੀ ਹੋਈ ਪਲਟੀ ਮਾਰ ਗਈ ਤੇ ਕਈ ਵਾਰੀ ਗੱਡੀ ਨਹੀਂ ਦਿਖਦੀ। ਮਤਲਬ ਐ ਹੁੰਦਾ ਹੈ ਕਿ ਇਨਸਾਨੀਅਤ ਹੀ ਖਤਮ ਹੋ ਗਈ ਹੈ। ਕਦੇ ਆਪਣੇ ਤੋਂ ਭਰੋਸਾ ਉੱਠ ਜਾਂਦਾ ਤੇ ਕਦੇ ਆਪਣੇ ਵਿਸ਼ਵਾਸ ਤੋਂ ਤੇ ਕਦੇ ਦੂਸਰੇ ਤੋਂ ਤੇ ਕਦੇ ਦੁਨੀਆਦਾਰੀ ਤੋਂ। ਕਈ ਤਰ੍ਹਾਂ ਦੇ ਲੋਕ ਤੁਹਾਨੂੰ ਮਿਲ ਜਾਣਗੇ ਜਿਹੜੇ ਤੁਹਾਨੂੰ ਆਪਣਾ ਆਪਣਾ ਅਲੱਗ-ਅਲੱਗ ਐਕਸਪੀਰੀਅੰਸ ਦੱਸਣਗੇ। ਕਿਸੇ ਦਾ ਰਿਸ਼ਤਿਆਂ ਤੋਂ ਵਿਸ਼ਵਾਸ ਉੱਠਿਆ ਹੋਇਆ, ਕਿਸੇ ਦਾ ਆਪਣਿਆਂ ਤੋਂ ਵਿਸ਼ਵਾਸ ਉੱਠਿਆ ਹੋਇਆ, ਕਿਸੇ ਦਾ ਕੰਮਕਾਰ ਤੋਂ ਵਿਸ਼ਵਾਸ ਉੱਠਿਆ ਹੋਇਆ, ਕਿਸੇ ਦਾ ਚੰਗੇ ਕਰਮ ਤੋਂ ਵਿਸ਼ਵਾਸ ਉੱਠਿਆ ਹੋਇਆ। ਕਿਉਂ ਕਿਉਂ? ਕਿਉਂਕਿ ਅਸੀਂ ਉਹੀ ਸੋਚਦੇ ਹਾਂ ਜੋ ਦੁਨੀਆ ਸਾਨੂੰ ਸੋਚਣ ਲਈ ਕਹਿੰਦੀ ਆ, ਦਿਖਾਉਂਦੀ ਆ। ਉਹ ਤੇ ਅਸੀਂ ਸੋਚਦੇ ਹੀ ਨਹੀਂ ਜੋ ਸਾਡੇ ਸਟਾਰ ਨੇ ਦਿੱਤਾ ਹੁੰਦਾ। ਜੀ ਹਾਂ, ਬਿਲਕੁਲ। ਕੇਤੂ ਬਾਰੇ ਗੱਲ ਕਰਾਂਗੇ ਆਪਾਂ। ਕਈ ਦਿਨ ਪਹਿਲਾਂ ਆਪਾਂ ਰਾਹੂ ਦੀ ਰਾਸ਼ੀ ਪਰਿਵਰਤਨ ਦੀ ਆਪਾਂ ਵੀਡੀਓ ਪਾਈ ਸੀ। ਅਠਾਰਾਂ ਮਹੀਨੇ ਲਈ, ਡੇਢ ਸਾਲ ਲਈ ਚੱਲਣਾ ਇਸ ਰਾਹੂ ਕੇਤੂ ਨੇ ਰਾਸ਼ੀ ਪਰਿਵਰਤਨ ਕਰਦੇ ਆ। ਕਿਸਮ ਦਾ ਦੇਖਿਆ ਜਾਵੇ ਤਾਂ ਰਾਹੂ ਕੇਤੂ ਜਦੋਂ ਬੈਠਦੇ ਨੇ, ਜੇ ਸਾਰੇ ਗ੍ਰਹਿ ਉਹਦੇ ਅੰਦਰ ਉੱਪਰ ਜਾਂ ਨੀਚੇ ਆਉਂਦੇ ਆ ਤਾਂ ਹੀ ਕਾਲ ਸਰਪ ਦੋਸ਼ ਮੰਨਿਆ ਜਾਂਦਾ ਹੈ। ਤਾਂ ਇਸ ਕਰਕੇ ਜਿਨ੍ਹਾਂ ਦੀ ਜਨਮ ਪੱਤਰੀ 'ਚ ਜਨਮ ਤੋਂ ਕਾਲ ਸਰਪ ਦੋਸ਼ ਹੁੰਦਾ, ਉਹੀ ਗ੍ਰਹਿ ਦੁਬਾਰਾ ਦੇ ਦੁਬਾਰਾ ਉੱਥੇ ਆਉਂਦੇ ਆ ਇੱਕ ਗੇੜਾ ਕੱਢ ਕੇ, ਤਾਂ ਉਹ ਜ਼ਿਆਦਾ ਇਫੈਕਟ ਕਰਦੇ ਆ, ਕਿਉਂਕਿ ਉਸ ਘਰ ਤੇ ਦਾ ਮਾਲਕ ਉਸ ਘਰ ਵਿੱਚ ਜਦੋਂ ਦੁਬਾਰਾ ਆਏਗਾ, ਮਿੱਤਰ ਹੋਏਗਾ ਤਾਂ ਉਹਨੂੰ ਅਪ ਕਰੇਗਾ, ਮਿੱਤਰ ਨਹੀਂ ਹੋਏਗਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਅਗਲਾ ਭੜਥੂ ਤਾਂ ਪਾਏਗਾ ਹੀ ਹੈ ਨਾ। ਪੰਜਾਬੀ 'ਚ ਹੈ ਕਿ ਜੋ ਵੀ ਜਿਸ ਤਰ੍ਹਾਂ ਨਾਲ, ਚਾਹੇ ਤੁਸੀਂ ਜਿੰਨੇ ਮਰਜ਼ੀ ਉਪਾਅ ਕਰ ਲਓ। ਕਈ ਵਾਰੀ ਆਪਾਂ ਦੇਖਿਆ ਬਹੁਤ ਲੋਕੀ ਵੀਡੀਓ ਪਾਉਂਦੇ ਆ ਕਿ ਆਹ ਰੱਖਣ ਨਾਲ ਆਹ ਹੋ ਜਾਂਦਾ, ਆਹ ਰੱਖਣ ਨਾਲ ਆਹ ਹੋ ਜਾਂਦਾ। ਰੱਖਣ ਰਖਾਉਣ ਨਾਲ ਤੇ ਉਨੀ ਦੇਰ ਨਹੀਂ ਹੁੰਦਾ, ਕਿਉਂਕਿ ਹਰ ਕਿਸੇ ਦੇ ਆਪਣੇ ਆਪਣੇ ਗ੍ਰਹਿ ਆ, ਲਗਨ ਅਲੱਗ-ਅਲੱਗ ਹੈ। ਹਰ ਹਰ ਤਰ੍ਹਾਂ ਦਾ ਹਰ ਉਪਾਅ ਹਰ ਕਿਸੇ ਤੇ ਨਹੀਂ ਚੱਲਦਾ। ਜਿੱਦਾਂ ਕਿ ਦੱਸਿਆ ਜਾਂਦਾ ਹੈ ਕਿ ਕਿ ਬਦਾਮ ਰੱਖੋ ਜੀ ਕਿ ਔਲਾਦ ਪੈਦਾ ਹੋ ਜਾਂਦੀ ਹੈ, ਪਰ ਬਦਾਮ ਸ਼ਨੀ ਦੇ ਆ। ਜੇ ਸ਼ਨੀ ਦੀ ਵਜ੍ਹਾ ਨਾਲ ਪ੍ਰੋਬਲਮ ਹੋਊਗੀ ਤਾਂ ਬਦਾਮ ਰੱਖਣ ਨਾਲ ਔਲਾਦ 'ਚ ਪੈਂਦੀਆਂ ਰੁਕਾਵਟਾਂ ਦੂਰ ਹੋਣਗੀਆਂ ਨਾ। ਤੇ ਹੋ ਸਕਦਾ ਮੰਗਲ ਦੀ ਗਰਮੀ ਦੀ ਵਜ੍ਹਾ ਨਾਲ ਔਲਾਦ ਨਹੀਂ ਹੋ ਸਕਦੀ, ਹੋ ਸਕਦਾ ਸੂਰਜ ਦੀ ਗਰਮੀ ਦੀ ਵਜ੍ਹਾ ਨਾਲ ਔਲਾਦ ਨਹੀਂ ਹੋ ਰਹੀ, ਤੇ ਹੋ ਸਕਦਾ ਕੇਤੂ ਔਲਾਦ ਦਾ ਕਾਰਕ ਹੈ, ਉਹ ਕਿਤੇ ਨਾ ਕਿਤੇ ਡਿਸਟਰਬ ਹੈ, ਜਿਸ ਕਰਕੇ ਔਲਾਦ ਸੂਰਜ ਜਾਂ ਕੇਤੂ ਦਾ ਗ੍ਰਹਿਣ ਯੋਗ ਹੈ ਜਾਂ ਕਿਸ ਤਰ੍ਹਾਂ ਦੀ ਪ੍ਰੋਬਲਮ, ਤਾਂ ਉੱਥੇ ਕੇਤੂ ਨੂੰ ਸ਼ੁਭ ਕਰਨਾ ਪੈਂਦਾ ਜੋ ਜਿਸ ਦਾ ਕਾਰਕ ਹੈ। ਹੁਣ ਜੇ ਆਪਾਂ ਨੂੰ ਕੋਈ ਪਰੇਸ਼ਾਨੀ ਆਈ ਹੈ, ਮੰਨ ਲਓ ਕੰਨ 'ਚ ਦਰਦ ਆਇਆ, ਤੇ ਆਪਾਂ ਨੱਕ ਵਾਲੇ ਡਾਕਟਰ ਕੋਲ ਨਹੀਂ ਨਾ ਜਾ ਸਕਦੇ, ਕੰਨ ਵਾਲੇ ਡਾਕਟਰ ਕੋਲ ਹੀ ਜਾਣਾ ਪੈਣਾ ਨਾ। ਤਾਂ ਫਿਰ ਜਿਸ ਤਰ੍ਹਾਂ ਦੀ ਜਿਸ ਵਜ੍ਹਾ ਨਾਲ ਪ੍ਰੋਬਲਮ ਹੈ ਉਸੇ ਚੀਜ਼ ਨੂੰ ਦੇਖਾਂਗੇ ਨਾ ਆਪਾਂ। ਤਾਂ ਐਵੇਂ ਹੀ ਐਵੇਂ ਹੀ ਦੇਖ ਦੇਖ ਕੇ ਸੁਣ ਸੁਣ ਕੇ ਬਾਹਲੇ ਉਪਾਅ ਨਹੀਂ ਕਰੀਦੇ ਹੁੰਦੇ। ਹਰ ਹਰ ਗ੍ਰਹਿ ਹਰ ਕਿਸੇ ਲਈ ਨਹੀਂ ਬਣਿਆ, ਕਿਸੇ ਨੂੰ ਕਿਸੇ ਗ੍ਰਹਿ ਦੀ ਵਜ੍ਹਾ ਨਾਲ ਪ੍ਰੋਬਲਮ ਹੈ ਤੇ ਕਿਸੇ ਨੂੰ ਕਿਸੇ ਗ੍ਰਹਿ ਦੀ ਵਜ੍ਹਾ ਨਾਲ ਪ੍ਰੋਬਲਮ ਹੈ। ਚਲੋ, ਕੇਤੂ ਗ੍ਰਹਿ ਔਲਾਦ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਔਲਾਦ ਦਾ ਸਾਡੇ ਨਾਲ ਵਿਵਹਾਰ ਅਸਲ ਦੇ ਵਿੱਚ ਸਾਡੀ ਗ੍ਰਹਿਾਂ ਵਿੱਚ ਕੇਤੂ ਦੀ ਸਥਿਤੀ ਕਰਕੇ ਜਾਣਿਆ ਜਾਂਦਾ ਹੈ, ਹਨਾ। ਤੇ ਚਲੋ ਅੱਜ ਆਪਾਂ ਜਾਣਾਂਗੇ ਕਿ ਜੋ ਕੇਤੂ ਸਿੰਘ ਰਾਸ਼ੀ ਵਿੱਚ ਆਇਆ, ਸੂਰਜ ਦੇ ਘਰ 'ਚ ਕੇਤੂ ਦਾ ਆਉਣਾ। ਵੈਸੇ ਦੇਖਿਆ ਜਾਵੇ ਤਾਂ ਸੂਰਜ ਕੇਤੂ ਦਾ ਗ੍ਰਹਿਣ ਯੋਗ ਹੁੰਦਾ ਹੈ, ਸੂਰਜ ਰਾਹੂ ਦਾ ਗ੍ਰਹਿਣ ਯੋਗ ਹੁੰਦਾ ਹੈ, ਚੰਦਰ ਰਾਹੂ ਦਾ ਗ੍ਰਹਿਣ ਯੋਗ ਹੁੰਦਾ ਹੈ। ਯਾਨੀ ਕਿ ਸੂਰਜ ਚੰਦਰ ਨਾਲ ਜਦੋਂ ਰਾਹੂ ਜਾਂ ਕੇਤੂ ਬੈਠਦੇ ਆ ਤਾਂ ਜਿਹੜੇ ਗ੍ਰਹਿ ਦੇ ਮਿੱਤਰ ਨਹੀਂ ਉਸ ਨੂੰ ਗ੍ਰਹਿਣ ਲਗਾਉਂਦੇ ਆ। ਪਰ ਇੱਕ ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਜੇ ਜੇ ਇੱਕ ਨੰਬਰ ਯਾਨੀ ਲਗਨ ਵਿੱਚ ਕੇਤੂ ਬੈਠਾ ਹੋਵੇ, ਤੁਹਾਨੂੰ ਜੋਤਿਸ਼ 'ਚ ਅਗਰ ਇੰਟਰਸਟ ਹੈ ਤਾਂ ਤੁਹਾਨੂੰ ਤੁਹਾਡੇ ਲਈ ਇਹ ਕੰਮ ਦੀ ਗੱਲ ਆ ਕਿ ਅਗਰ ਲਗਨ 'ਚ ਕੇਤੂ ਬੈਠਾ ਹੋਵੇ ਤਾਂ ਸੂਰਜ ਜਿੱਥੇ ਵੀ ਬੈਠਾ ਹੋਏਗਾ ਉਹ ਉੱਥੇ ਉੱਚ ਦਾ ਹੋ ਜਾਏਗਾ। ਇੱਕ ਕਿੰਨੀ ਵਧੀਆ ਗੱਲ ਹੈ। ਕਿਉਂ? ਕਿਉਂਕਿ ਧਾਰਮਿਕ ਸਥਾਨ ਤੇ ਝੰਡਾ ਜਦੋਂ ਝੂਲਦਾ ਏ ਜਾਂ ਕਿਸੇ ਵੀ ਜਗ੍ਹਾ ਤੇ ਝੰਡਾ ਜਦੋਂ ਝੂਲਦਾ ਹੈ ਤਾਂ ਉੱਚ ਦਾ ਮੰਨਿਆ ਜਾਂਦਾ ਹੈ, ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸੇ ਕਰਕੇ ਸੂਰਜ ਉੱਚ ਦਾ ਮਤਲਬ ਕਿ ਸੂਰਜ ਗ੍ਰਹਿਾਂ ਦਾ ਰਾਜਾ ਹੈ, ਤੇ ਜਦੋਂ ਲਗਨ 'ਚ ਕੇਤੂ ਬੈਠੇਗਾ ਤਾਂ ਇਹਦਾ ਮਤਲਬ ਸੂਰਜ ਯਾਨੀ ਗ੍ਰਹਿਾਂ ਦਾ ਰਾਜਾ, ਯਾਨੀ ਕਿ ਲਗਨ ਦੇ ਮਾਲਕ ਦੀ ਜਿੱਤ ਹੋਏਗੀ। ਅਗਰ ਸੂਰਜ ਲਗਨ ਦਾ ਮਿੱਤਰ ਹੈ ਤਾਂ, ਕਿਸ ਖਾਨੇ ਦਾ ਮਿੱਤਰ ਹੈ ਤਾਂ। ਬੜੀ ਲੌਜੀਕਲੀ ਗੱਲ ਹੈ ਵੈਸੇ, ਅਗਰ ਸਮਝ ਲੱਗ ਗਈ ਤੁਹਾਨੂੰ ਤਾਂ ਸਮਝੋ ਅੱਧੇ ਜੋਤਸ਼ੀ ਤਾਂ ਤੁਸੀਂ ਬਣ ਗਏ, ਹਨਾ। ਚਲੋ ਹੁਣ ਸਿੰਘ ਰਾਸ਼ੀ ਵਿੱਚ ਕੇਤੂ ਹੈ ਤੇ ਕੀ ਕਰੇਗਾ ਬਾਰਾਂ ਰਾਸ਼ੀਆਂ ਲਈ? ਲੌਜੀਕਲੀ ਸੁਣੋ, ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਉਪਾਅ ਵੀ ਦੱਸਾਂਗੀ ਇਹਨਾਂ ਦੇ ਕਿ ਕਿਸ ਤਰ੍ਹਾਂ ਨਾਲ ਤੁਸੀਂ ਇਸ ਦੇ ਰਿਜ਼ਲਟ। ਵੈਸੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜਿੰਨੀ ਦੇਰ ਤੱਕ ਕੋਈ ਗ੍ਰਹਿ ਤੁਹਾਨੂੰ ਪਰੇਸ਼ਾਨ ਨਹੀਂ ਕਰ ਰਿਹਾ ਉਸ ਨੂੰ ਛੇੜਨਾ ਨਹੀਂ ਚਾਹੀਦਾ। ਅਗਰ ਔਲਾਦ ਦੀ ਵਜ੍ਹਾ ਨਾਲ ਪਰੇਸ਼ਾਨੀ ਹੈ ਤਾਂ ਕੇਤੂ ਜ਼ਰੂਰ ਚੈੱਕ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਕੇਤੂ ਦਾ ਰਾਸ਼ੀ ਪਰਿਵਰਤਨ ਹੋਇਆ, ਪੰਜਵੇਂ ਸਥਾਨ 'ਚ ਗਿਆ ਹੈ, ਛੇਵੇਂ ਤੋਂ ਪੰਜਵੇਂ ਆ ਗਿਆ ਹੈ, ਕਿਉਂਕਿ ਇਹ ਪੁੱਠਾ ਹੀ ਚੱਲਦਾ ਹੈ। ਕੇਤੂ ਦਾ ਕੰਮ ਰਾਹੂ ਕੇਤੂ ਦਾ ਪੁੱਠਾ ਹੀ ਚੱਲਣਾ। ਤੇ ਸਿੰਘ ਰਾਸ਼ੀ ਵਿੱਚ ਯਾਨੀ ਸੋਚ ਸਥਾਨ ਵਿੱਚ ਮੰਗਲ ਦਾ ਮਿੱਤਰ ਹੈ ਸੂਰਜ, ਤੇ ਕੇਤੂ ਪੰਜਵੇਂ ਸਥਾਨ ਵਿੱਚ ਬੈਠ ਕੇ ਤੁਹਾਡੀ ਚੱਲਦੀ ਹੋਈ ਜ਼ਿੰਦਗੀ ਨੂੰ ਥੋੜਾ ਜਿਹਾ ਡਿਸਟਰਬ ਕਰ ਜਾਏਗਾ। ਕਿਉਂ? ਕਿਉਂਕਿ ਪੰਜਵਾਂ ਖਾਨਾ ਤੁਹਾਡੀ ਸੋਚ ਦਾ ਹੈ ਤੇ ਸੋਚ ਕੇਤੂ ਜੋ ਹੈ ਸੋਚ ਨੂੰ ਅਪ ਤਾਂ ਕਰਦਾ ਹੈ, ਪਰ ਨਾਲ ਹੀ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਸੂਰਜ ਨੂੰ ਤੋਂ ਗ੍ਰਹਿਣ ਲੱਗ ਜਾਂਦਾ ਹੈ ਤਾਂ ਚੱਲਦੀ ਚੱਲਦੀ ਜ਼ਿੰਦਗੀ 'ਚ ਰੁਕਾਵਟ, ਤੇ ਪੜ੍ਹਨ ਵਾਲੇ ਬੱਚਿਆਂ ਨੂੰ ਲੱਗਦਾ ਹੈ ਕਿ ਇੱਥੋਂ ਆਹ ਚੀਜ਼ ਛੱਡ ਦਿੱਤੀ ਜਾਵੇ, ਯਾਨੀ ਦੋ ਬੇੜੀਆਂ 'ਚ ਸਵਾਰ ਹੋਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਕਈ ਵਾਰੀ ਇੱਕ ਬੇੜੀ ਰੁੜ ਜਾਂਦੀ ਹੈ ਤੇ ਕਈ ਵਾਰੀ ਦੋਨੋਂ ਬੇੜੀਆਂ 'ਚ ਪੈਰ ਰੱਖਣ ਨਾਲ ਅਨਬੈਲੈਂਸ ਸਥਿਤੀਆਂ ਹੋ ਜਾਂਦੀਆਂ ਨੇ। ਤਾਂ ਇੱਥੇ ਕੇਤੂ ਪੇਟ ਸੰਬੰਧੀ ਪਰੇਸ਼ਾਨੀ ਦਿੰਦਾ ਹੈ, ਪੰਜਵੇਂ ਪੰਜਵੇਂ ਖਾਨੇ ਵਿੱਚ ਹੈ, ਪੜ੍ਹਾਈ 'ਚ ਰੁਕਾਵਟ ਵੀ ਕਈ ਵਾਰੀ ਪਾ ਦਿੰਦਾ ਹੈ। ਤਾਂ ਅਗਰ ਇਦਾਂ ਦੀ ਸਿਚੁਏਸ਼ਨ ਬੱਚਿਆਂ ਨੂੰ ਜਾਂ ਤੁਹਾਨੂੰ ਪੇਟ ਸੰਬੰਧੀ ਕੋਈ ਪਰੇਸ਼ਾਨੀ ਆਵੇ ਤਾਂ ਤੁਸੀਂ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰਦੇ ਰਹਿਣਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕੇਤੂ ਆਇਆ ਚੌਥੇ ਸਥਾਨ ਵਿੱਚ। ਚੌਥਾ ਸਥਾਨ ਸੁੱਖਾਂ ਦਾ ਹੈ। ਕੇਤੂ ਨੂੰ ਨਾ ਦੋ ਰੰਗਾ ਮੰਨਿਆ ਜਾਂਦਾ ਹੈ, ਮਤਲਬ ਦੋ ਦੋ ਪਾਸੇ ਚੱਲਣ ਵਾਲਾ ਤੇ ਦੋ ਰੰਗਾ ਕਿਹਾ ਗਿਆ ਹੈ ਕੇਤੂ ਨੂੰ, ਡਬਲ ਰੰਗ ਨੇ ਇਸ ਦੇ ਸ਼ੇਡਡ। ਇੱਕ ਕੇਤੂ ਦਾ ਸਟੋਨ ਹੁੰਦਾ ਹੈ ਕੈਟਸ ਆਈ, ਉਹ ਦੋ ਤਰ੍ਹਾਂ ਦਾ ਹੁੰਦਾ, ਦੋ ਰੰਗਾਂ ਦੀ ਸ਼ੇਡ ਮਾਰਦਾ ਹੁੰਦਾ, ਇਸੇ ਕਰਕੇ ਹੁੰਦਾ, ਠੀਕ ਹੈ।
ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕੇਤੂ ਚੌਥੇ ਆਇਆ, ਤਾਂ ਚੌਥੇ ਖਾਨੇ ਦੇ ਵਿੱਚ ਤੁਸੀਂ ਘਰ 'ਚ ਢਾਹ ਕਰਵਾ ਸਕਦੇ ਹੋ, ਨਵੀਂ ਕੰਸਟਰਕਸ਼ਨ ਕਰਵਾ ਸਕਦੇ ਹੋ। ਤੇ ਕਿਉਂਕਿ ਬ੍ਰਿਖ ਰਾਸ਼ੀ ਵਾਲਿਆਂ ਦਾ ਮਾਲਕ ਸ਼ੁੱਕਰ ਹੈ ਤੇ ਸ਼ੁੱਕਰ ਜੋ ਹੈ ਉਸਦੀ ਸਥਿਤੀ ਤਾਂ ਮਾਇਨੇ ਰੱਖਦੀ ਹੈ, ਪਰ ਸੂਰਜ ਕੇਤੂ ਦਾ ਮਿੱਤਰ ਨਾ ਹੋਣ ਕਰਕੇ ਮਾਤਾ ਦੀ ਸਿਹਤ ਨੂੰ ਥੋੜੀ ਬਹੁਤੀ ਪਰੇਸ਼ਾਨੀ ਇੱਥੇ ਦੇ ਸਕਦਾ ਹੈ। ਅਗਰ ਮਾਂ ਦੀ ਸਿਹਤ ਪਰੇਸ਼ਾਨੀ ਆਵੇ, ਜੋੜਾਂ 'ਚ ਦਰਦ ਹੋਵੇ, ਕੇਤੂ ਦੀ ਵਜ੍ਹਾ ਦੇ ਨਾਲ ਅਨਬੈਲੈਂਸ ਸਥਿਤੀਆਂ ਹੋਣ, ਲੱਤ ਬਾਂਹ ਗੋਡੇ ਵਿੱਚ ਦਰਦ ਹੋਵੇ, ਤਾਂ ਤੁਹਾਨੂੰ ਇੱਥੇ ਕੇਤੂ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਚਨੇ ਦੀ ਦਾਲ ਜਲ ਪ੍ਰਵਾਹ ਕਰਦੇ ਰਹਿਣਾ ਚਾਹੀਦਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਕੇਤੂ ਦਾ ਰਾਸ਼ੀ ਪਰਿਵਰਤਨ ਅਠਾਰਾਂ ਮਹੀਨੇ ਲਈ ਕੇਤੂ ਆਇਆ ਤੀਸਰੇ ਸਥਾਨ ਵਿੱਚ, ਮਿੱਤਰ ਹੈ, ਹਿੰਮਤ ਦੇ ਸਥਾਨ ਵਿੱਚ ਕੇਤੂ ਆਇਆ, ਹਿੰਮਤ ਡਬਲ ਹੋਣ ਵਾਲੀ ਹੈ, ਤੁਹਾਡੀ ਸਕਸੈਸ ਮਿਲਣ ਵਾਲੀ ਹੈ, ਔਲਾਦ ਦੀ ਸੈਟਿੰਗ ਅੱਛੀ ਹੋ ਜਾਏਗੀ, ਕੰਮਕਾਰ ਦੀ ਸਥਿਤੀ ਵੀ ਤੁਹਾਨੂੰ ਅੱਛੀ ਬਣਦੀ ਹੋਈ ਨਜ਼ਰ ਆਏਗੀ। ਨਾਲ ਹੀ ਕੇਤੂ ਤੀਸਰੇ ਛੋਟੀ ਜਾਂ ਵੱਡੀ ਯਾਤਰਾ ਕਰਵਾ ਦੇਵੇਗਾ, ਪਰ ਮੇਨ ਗੱਲ ਤੀਜਾ ਖਾਨਾ ਦੋਸਤਾਂ ਦਾ ਹੈ, ਭਾਈ ਭੈਣ ਦਾ ਹੈ, ਮਿੱਤਰਾਂ ਦਾ, ਤਾਂ ਦੋਸਤ ਮਿੱਤਰਾਂ ਵੱਲੋਂ ਕੋਈ ਪਰੇਸ਼ਾਨੀ ਨਾ ਆਵੇ, ਤਾਂ ਦੋ ਰੰਗੀ ਜ਼ਿੰਦਗੀ ਤੁਹਾਨੂੰ ਉਹ ਨਾ ਦਿਖਾਉਣ, ਕਦੇ ਐਵੇਂ ਆ ਤੇ ਕਦੇ ਐਵੇਂ ਆ, ਉਹ ਵਾਲੀ ਸਥਿਤੀ ਨਾ ਹੋਵੇ, ਤਾਂ ਕੁੱਤੇ ਨੂੰ ਰੋਟੀ ਤੁਸੀਂ ਪਾਉਂਦੇ ਰਹਿਣਾ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਕੇਤੂ ਆਇਆ ਦੂਸਰੇ ਸਥਾਨ ਵਿੱਚ। ਦੂਸਰਾ ਖਾਨਾ ਧਨ ਦਾ ਹੈ, ਘਰ ਦਾ, ਕੁਟੁੰਬ ਦਾ ਹੈ ਤੇ ਘਰ ਪਰਿਵਾਰ ਵਿੱਚ ਇੱਜ਼ਤ ਮਾਣ ਬਣਿਆ ਰਵੇ ਥੋੜਾ ਜਿਹਾ, ਕਿਉਂਕਿ ਦੂਸਰਾ ਖਾਨਾ ਬਾਣੀ ਦਾ ਵੀ ਹੈ, ਸਹੁਰੇ ਪਰਿਵਾਰ ਦਾ ਵੀ ਹੈ, ਕਈ ਤਰ੍ਹਾਂ ਦੇ ਕਈ ਚੀਜ਼ਾਂ ਦਾ, ਪਰ ਮੇਨ ਮੇਨ ਜਿਹਨਾਂ ਚੀਜ਼ਾਂ ਦਾ ਉਹ ਮੈਂ ਤੁਹਾਨੂੰ ਦੱਸਿਆ। ਤਾਂ ਕੇਤੂ ਇੱਥੇ ਬੈਠ ਕੇ ਇੱਕ ਤਾਂ ਥੋੜੇ ਜਿਹੇ ਕੰਮ ਡਿਲੇ ਕਰਾਉਂਦਾ ਹੈ ਤੇ ਦੂਜਾ ਇੱਥੇ ਕੇਤੂ ਬੈਠ ਕੇ ਬਾਣੀ ਸੰਬੰਧੀ ਕਈ ਵਾਰੀ ਕੋਈ ਨਾ ਕੋਈ ਵਕਾਰ ਦੇ ਦਿੰਦਾ। ਵਕਾਰ ਮਤਲਬ ਪਰੇਸ਼ਾਨੀ ਦੇ ਦਿੰਦਾ। ਤੁਹਾਡੇ ਸ਼ਬਦ ਅਗਲਾ ਲਿਖ ਕੇ ਬੈਠ ਗਿਆ, ਲੈ ਕਹਿ ਦਿੱਤਾ, ਗੁੱਸੇ 'ਚ ਹੋ ਗਿਆ ਤੇ ਰਿਸ਼ਤੇ ਖਰਾਬ ਹੋ ਗਏ। ਤਾਂ ਇਸ ਟਾਈਮ ਤੇ ਕੇਤੂ ਦੂਸਰੇ, ਮਤਲਬ ਕਿ ਤੁਸੀਂ ਡਿਪਲੋਮੈਟਿਕ ਹੋ ਕੇ ਗੱਲ ਕਰਨੀ ਚਾਹੋ ਤਾਂ ਕਰ ਸਕਦੇ ਹੋ, ਪਰ ਜੇ ਤੁਸੀਂ ਸਟ੍ਰੇਟ ਫਾਰਵਰਡ ਚੱਲੋਗੇ ਤਾਂ ਰਿਸ਼ਤੇ ਖਰਾਬ ਹੋ ਜਾਣਗੇ। ਤੂੰ ਕਿਹਾ ਸੀ, ਤੇਰੀ ਵਜ੍ਹਾ ਨਾਲ ਇੱਦਾਂ ਹੋ ਗਿਆ, ਤੂੰ ਹੀ ਕੀਤਾ ਤੇ ਸਾਨੂੰ ਕੀ ਪਤਾ ਨਹੀਂ ਲੱਗਿਆ ਬੋਲਣ ਲੱਗਿਆ। ਜਿਨ੍ਹਾਂ ਦੇ ਕੇਤੂ ਦੋ ਆਏਗਾ, ਬਸ ਬੋਲਤਾ ਬੋਲਤਾ ਤੇ ਬੋਲਤਾ, ਤੇ ਉਹਦੇ ਨਾਲ ਪਰੇਸ਼ਾਨੀ, ਰਿਸ਼ਤੇ ਖਰਾਬ ਹੋਣਗੇ। ਤਾਂ ਇਸ ਟਾਈਮ ਤੇ ਕੇਤੂ ਦੂਸਰੇ ਜਦੋਂ ਤੱਕ ਰਹੇਗਾ, ਕੇਸਰ ਮੱਥੇ ਤੇ ਲਾਉਂਦੇ ਹੀ ਰਹਿਣਾ ਹੈ ਤਾਂ ਕਿ ਚੰਦਰ ਤੇ ਬ੍ਰਹਿਸਪਤ ਦਾ ਸ਼ੁਭ ਫਲ ਮਿਲੇ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ, ਕਿਉਂਕਿ ਸੂਰਜ ਦੇ ਘਰ 'ਚ ਕੇਤੂ ਆਇਆ, ਡਿਪੈਂਡ ਕਰਦਾ ਹੈ ਕਿ ਸੂਰਜ ਕਿੱਥੇ ਕਿੱਥੇ ਬਿਰਾਜਮਾਨ ਹੈ, ਪਰ ਇੱਥੇ ਬੈਠ ਕੇ ਕੇਤੂ ਤੁਹਾਨੂੰ ਅੱਛੀ ਐਨਰਜੀ ਦੇਵੇ ਤੇ ਨਾਲ ਸ਼ੁਭ ਕੰਮ ਕਰੇ, ਉਸ ਦੇ ਲਈ ਤੁਹਾਨੂੰ ਆਪਣੀ ਸਥਿਤੀ ਯਾਨੀ ਸੂਰਜ ਦੀ ਸਥਿਤੀ ਨੂੰ ਸ਼ੁੱਧ ਸ਼ੁਭ ਕਰਨਾ ਹੀ ਪਏਗਾ। ਜਲਦੀ ਉੱਠਣਾ, ਸੈਰ ਕਰਨਾ, ਸੂਰਜ ਦੇ ਦਰਸ਼ਨ ਕਰਨਾ ਤੇ ਨਿਸ਼ਾਨ ਸਾਹਿਬ ਝੂਲਦੇ ਝੰਡੇ ਨੂੰ ਕਿਤੇ ਵੀ ਮੱਥਾ ਟੇਕਣਾ ਕਿ ਬਾਬਾ ਝੰਡੇ ਝੂਲ ਜਾਣ, ਸਫਲਤਾ ਮਿਲ ਜਾਵੇ। ਸੂਰਜ ਵਾਂਗੂ ਚਮਕਣਾ ਹੈ ਤਾਂ ਸੂਰਜ ਵਾਂਗੂ ਤਪਣਾ ਵੀ ਪਏਗਾ, ਮਤਲਬ ਮਿਹਨਤ ਡਬਲ ਨਹੀਂ, ਡਬਲ ਕਿਹਾ ਨਾ ਮੈਂ ਤੁਹਾਨੂੰ ਕਰਨੀ ਪੈਣੀ, ਹੋ ਸਕਦਾ ਜ਼ਿਆਦਾ ਹੀ ਕਰਨੀ ਪੈ ਸਕਦੀ। ਤਾਂ ਜਿੰਨੀ ਮਿਹਨਤ ਕਰਨਗੇ ਉਸ ਮੁਤਾਬਕ ਕੇਤੂ ਇੱਥੇ ਬੈਠਾ ਫਲ ਦੇਗਾ। ਹਾਂ, ਇੱਕ ਗੱਲ ਹੋਰ, ਸਿੰਘ ਰਾਸ਼ੀ ਤੇ ਸਿੰਘ ਲਗਨ ਵਾਲਿਆਂ ਦੀ ਔਲਾਦ ਪ੍ਰਾਪਤੀ ਲਈ ਯਤਨ ਕਰ ਰਹੇ ਹੋ ਤਾਂ ਔਲਾਦ ਡੈਫੀਨੇਟਲੀ ਹੋ ਜਾਏਗੀ, ਬੱਚਾ ਹੋਣ ਦੇ ਲਈ ਪਰੇਸ਼ਾਨੀ ਨਹੀਂ ਆਏਗੀ। ਤੇ ਵਧੀਆ, ਠੀਕ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਵਿਦੇਸ਼ ਦੇ ਰਸਤੇ ਖੁੱਲਣ ਵਾਲੇ ਆ, ਵਿਦੇਸ਼ ਜਾ ਸਕਦੇ ਹੋ ਤੁਸੀਂ, ਭਾਵੇਂ ਘੁੰਮਣ ਫਿਰਨ ਜਾਓ, ਭਾਵੇਂ ਸੈਟਿੰਗ ਲਈ ਜਾਓ, ਭਾਵੇਂ ਕਿਵੇਂ ਜਾਓ। ਤਾਂ ਕੇਤੂ ਬਾਰ੍ਹਵੇਂ ਸਥਾਨ ਵਿੱਚ ਔਲਾਦ ਲਈ, ਵਿਦੇਸ਼ ਲਈ, ਕੰਮਕਾਰ ਲਈ, ਨਵੇਂ ਕੰਮਕਾਰ ਲਈ, ਆਫਿਸ ਲਈ, ਕੋਈ ਕੋਈ ਇੱਕ ਕੰਮ ਤੁਹਾਡਾ ਚੱਲ ਰਿਹਾ, ਇੱਕ ਜੌਬ ਤੁਹਾਡੀ ਚੱਲ ਰਹੀ ਹੈ, ਇੱਕ ਨਵਾਂ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਉਹਦੇ ਲਈ ਇਹ ਸਿਤਾਰੇ ਬੜੇ ਅੱਛੇ ਆ। ਪਰ ਨਾਲ ਹੀ ਕਾਲਾ ਚਿੱਟਾ ਕੁੱਤਾ ਘਰ 'ਚ ਰੱਖਣ ਨਾਲ ਕੇਤੂ ਸ਼ੁਭ ਫਲ ਇੱਥੇ ਬੈਠਾ ਦੇਵੇਗਾ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਇਨਕਮ ਸਥਾਨ 'ਚ ਕੇਤੂ ਆਇਆ। ਇੱਕਦਮ ਇਨਕਮ ਆ ਰਹੀ ਹੈ ਤੇ ਇੱਕਦਮ ਰੁਕੀ ਪਈ ਹੈ, ਮਤਲਬ ਕਦੀ ਦੋ ਦੋ ਵਾਰ ਪੈਸਾ ਆ ਰਿਹਾ ਤੇ ਕਦੀ ਇੱਕ ਵਾਰ ਵੀ ਨਹੀਂ ਆ ਰਿਹਾ। ਬਸ ਇਦਾਂ ਦੀ ਸਿਚੁਏਸ਼ਨ ਥੋੜੀ ਜਿਹੀ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਨੂੰ, ਕਿਉਂਕਿ ਸੂਰਜ ਤੁਹਾਡੀ ਇਨਕਮ ਦਾ ਮਾਲਕ ਹੈ, ਉੱਥੇ ਕੇਤੂ ਬੈਠ ਗਿਆ ਹੈ ਤੇ ਇੱਥੇ ਬੈਠ ਕੇ ਕੇਤੂ ਥੋੜਾ ਜਿਹਾ ਪਰੇਸ਼ਾਨ ਤੁਹਾਨੂੰ ਕਰ ਸਕਦਾ। ਉਹਦੀ ਵਜ੍ਹਾ ਨਾਲ ਕਦੇ ਕਦੇ ਤੁਸੀਂ ਜੇ ਪਰੇਸ਼ਾਨੀ ਹੋਵੇ ਤਾਂ ਕੇਲੇ ਮੰਦਰ ਦਿੰਦੇ ਰਹਿਣਾ ਹੈ, ਕੇਲੇ ਬੱਚਿਆਂ ਨੂੰ ਵੰਡਦੇ ਰਹਿਣਾ ਹੈ ਤੇ ਨਾਲ ਕੁੱਤਿਆਂ ਦੀ ਸੇਵਾ ਕਰਦੇ ਰਹਿਣਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਤੇ ਕੇਤੂ ਆਇਆ ਦਸਵੇਂ ਸਥਾਨ ਵਿੱਚ, ਰਾਹੂ ਆ ਗਿਆ ਸੀ ਚੌਥੇ ਸਥਾਨ ਵਿੱਚ। ਕੇਤੂ ਦਸਵੇਂ ਕੰਮਕਾਰ ਪ੍ਰਤੀ ਕੋਈ ਨਾ ਕੋਈ ਕਲਪਾਹਟ ਦੇ ਸਕਦਾ ਹੈ, ਤਾਂ ਵ੍ਰਿਸ਼ਚਿਕ ਰਾਸ਼ੀ ਵ੍ਰਿਸ਼ਚਿਕ ਲਗਨ ਵਾਲਿਆਂ ਨੂੰ ਥੋੜਾ ਸਟੇਬਲ ਚੱਲਣਾ ਚਾਹੀਦਾ ਹੈ ਕਿ ਲੈ ਕੰਮ ਖੋਲਿਆ ਹੈ, ਚੱਲ ਨਹੀਂ ਰਿਹਾ, ਚੱਲ ਨਹੀਂ ਰਿਹਾ, ਟਾਈਮ ਤੇ ਲੱਗਦਾ ਹੀ ਆ। ਤਾਂ ਇਸ ਕਰਕੇ ਅਗਰ ਆਰਾਮ ਨਾਲ ਚੱਲੋਗੇ ਤਾਂ ਸਮਝੋ ਕੇਤੂ ਇੱਥੇ ਸ਼ੁਭ ਫਲ ਦੇਵੇਗਾ। ਕੇਤੂ ਦਸਵੇਂ ਸਥਾਨ ਵਿੱਚ ਹੈ, ਦਸਵਾਂ ਖਾਨਾ ਤੁਹਾਡੇ ਕਰਮ ਦਾ ਹੈ। ਦੋ ਤਰ੍ਹਾਂ ਦੇ ਕੰਮ ਕਰ ਹੱਥ ਵਿੱਚ ਲੈਣ ਤੇ ਪੂਰੀ ਐਨਰਜੀ ਮੰਗਲ ਦੀ ਵਜ੍ਹਾ ਨਾਲ ਤੁਹਾਨੂੰ ਮਿਲਦੀ ਰਹੇਗੀ। ਨਾਲ ਹੀ ਕੇਤੂ ਦਸਵੇਂ ਸਥਾਨ ਵਿੱਚ, ਰਾਹੂ ਚੌਥੇ ਸਥਾਨ ਵਿੱਚ ਹੋਵੇ ਤਾਂ ਥੋੜਾ ਗੁੱਸਾ ਇੱਕ ਤੇ ਘੱਟ ਕਰਨਾ ਚਾਹੀਦਾ ਤੇ ਇੱਕ ਸਰਕਾਰੀ ਪੰਗੇ ਬਿਲਕੁਲ ਨਹੀਂ ਲੈਣੇ, ਕਿਉਂਕਿ ਦਸਵਾਂ ਖਾਨਾ ਸਰਕਾਰ ਦਾ। ਪਰ ਅਗਰ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਤਾਂ ਕੇਤੂ ਇੱਥੇ ਤੁਹਾਨੂੰ ਤਰੱਕੀ ਦਵਾ ਸਕਦਾ, ਤੁਹਾਡੀ ਪੋਸਟ ਵੱਧ ਸਕਦੀ ਹੈ, ਕੋਸ਼ਿਸ਼ ਜ਼ਰੂਰ ਕਰੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਕੇਤੂ ਨੌਵੇਂ ਸਥਾਨ ਵਿੱਚ, ਕਹਿੰਦੇ ਆ ਕਿ ਕੇਤੂ ਬਾਰ੍ਹਵੇਂ, ਨੌਵੇਂ ਤੇ ਲਗਨ ਚ ਸ਼ੁਭ ਮੰਨਿਆ ਜਾਂਦਾ ਹੈ, ਤੇ ਇਸ ਕਰਕੇ ਨੌਵੇਂ ਕੇਤੂ ਤੁਹਾਨੂੰ ਕਾਫੀ ਅੱਛੀ ਸਕਸੈਸ ਦਿਵਾਉਣ ਵਾਲਾ ਹੈ। ਸੂਰਜ ਦੇ ਘਰ 'ਚ ਹੈ, ਸੂਰਜ ਬ੍ਰਹਿਸਪਤ ਦਾ ਮਿੱਤਰ ਹੈ ਤੇ ਐਨਰਜੀ ਤੇ ਸ਼ੁਭ ਦੇਗਾ ਹੀ, ਨੁਕਸਾਨ ਇੱਥੇ ਕੋਈ ਨਹੀਂ ਕਰਾਉਣ ਵਾਲਾ। ਤੇ ਤੁਸੀਂ ਕੀ ਕਰਨਾ ਇੱਥੇ ਕੇਤੂ ਨੂੰ ਸ਼ੁਭ ਕਰਨ ਦੇ ਲਈ ਅਹ ਸੂਈ ਕੁੱਤੇ ਦੀ ਸੇਵਾ ਕਰਨੀ ਹੈ ਤੇ ਕੁੱਤਿਆਂ ਨੂੰ ਖਾਣਾ ਪਾਉਂਦੇ ਰਹਿਣਾ ਹੈ ਤੇ ਨਾਲ ਹੋ ਸਕੇ ਤਾਂ ਤੁਸੀਂ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਘਰ ਵਿੱਚ ਚੌਲ ਜ਼ਰੂਰ ਸਥਾਪਿਤ ਕਰਨੇ ਆ, ਤਾਂ ਕਿ ਜੋ ਕੇਤੂ ਨੌਵੇਂ ਆ ਉਹ ਸ਼ੁਭ ਫਲ ਦੇਵੇ, ਕਿਉਂਕਿ ਸ਼ੁੱਕਰ ਕਾਇਮ ਕਰਨਾ ਜ਼ਰੂਰੀ ਹੈ ਲਗਜ਼ਰੀ ਲਾਈਫ ਦੇ ਲਈ। ਅੱਪ ਜਾਣਾ ਕਿੱਥੋਂ ਅੱਪ ਜਾਣਾ, ਸੁੱਖਾਂ ਲਈ ਅੱਪ ਜਾਣਾ ਨਾ, ਤਾਂ ਸੁੱਖਾਂ ਦੇ ਲਈ ਤੁਹਾਨੂੰ ਘਰ ਵਿੱਚ ਜਿੰਨੇ ਮਰਜ਼ੀ ਕਰ ਸਕਦੇ ਹੋ। ਇਹ ਨਾ ਪੁੱਛਿਓ ਕਿੰਨੇ, ਘੱਟ ਤੋਂ ਘੱਟ ਦੋ ਕਿਲੋ, ਜ਼ਿਆਦਾ ਤੋਂ ਜ਼ਿਆਦਾ ਦਸ ਕਿਲੋ ਵੀ ਰੱਖ ਸਕਦੇ ਹੋ, ਨੌ ਕਿਲੋ ਵੀ ਰੱਖ ਸਕਦੇ ਹੋ, ਹਨਾ। ਤੇ ਹੁਣ ਇੱਥੇ ਗੱਲ ਆਈ ਕਿ ਬ੍ਰਹਿਸਪਤ ਵੀ ਸ਼ੁਭ ਹੋਣਾ ਚਾਹੀਦਾ। ਹੁਣ ਬ੍ਰਹਿਸਪਤ ਤੇ ਤੁਹਾਡਾ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦਾ ਸ਼ੁਭ ਹੀ ਚੱਲਦਾ ਪਿਆ ਹੈ। ਬਸ ਕੇਤੂ ਨੂੰ ਹੋਰ ਸ਼ੁਭ ਕਰਨ ਦੇ ਲਈ ਕੇਸਰ ਦੀ ਡੱਬੀ ਆਪਣੀ ਜੇਬ 'ਚ ਕੱਪੜਿਆਂ 'ਚ ਰੱਖ ਲਓ, ਠੀਕ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਕੇਤੂ ਅੱਠਵੇਂ ਸਥਾਨ ਵਿੱਚ ਜ਼ਿਆਦਾ ਅੱਛਾ ਨਹੀਂ ਹੈ। ਔਲਾਦ ਨਾਲੋਂ ਦੂਰੀ ਵੱਧ ਸਕਦੀ ਹੈ, ਔਲਾਦ ਨਾਲ ਦੂਰੀ ਵੱਧ ਸਕਦੀ ਹੈ, ਔਲਾਦ ਤੋਂ ਅਲੱਗ, ਔਲਾਦ ਦਾ ਅਲੱਗ ਜਾ ਕੇ ਰਹਿਣ ਦਾ ਮਨ ਵੀ ਬਣ ਸਕਦਾ ਹੈ। ਤਾਂ ਮਕਰ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ, ਔਲਾਦ ਦੀ ਸੈਟਿੰਗ ਨੂੰ ਲੈ ਕੇ ਹੋਈ, ਕੰਮਕਾਰ ਨੂੰ ਲੈ ਕੇ ਹੋਈ, ਨਵੇਂ ਜੋ ਅਸੂਲ ਰੂਲ ਚੱਲੇ ਕਿ ਵਿਦੇਸ਼ ਜਾਣਾ ਪੈ ਸਕਦਾ ਹੈ, ਵਿਦੇਸ਼ ਰਹਿਣਾ ਜਾ ਪੈ ਸਕਦਾ ਹੈ, ਤਾਂ ਥੋੜਾ ਕੋਰਟ ਕੇਸ ਵਗੈਰਾ ਵੀ ਕੋਈ ਪੈ ਸਕਦਾ ਹੈ, ਕਿਉਂਕਿ ਰਾਹੂ ਦੋ ਥੋੜੀਆਂ ਪਰੇਸ਼ਾਨੀਆਂ ਸਰਕਾਰੀ ਤੌਰ ਤੇ ਹੋ ਜਾਂਦੀਆਂ। ਤੇ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਔਲਾਦ ਦੀ ਸਿਹਤ ਦਾ ਧਿਆਨ ਰੱਖਣਾ, ਹਸਪਤਾਲ ਦੇ ਚੱਕਰ ਲੱਗ ਸਕਦੇ ਆ, ਆਪਣੇ ਵੀ ਪੈਰ ਗਿੱਟੇ ਤੇ ਸੱਟ ਤੋਂ ਬਚਣਾ ਹੈ, ਨਹੀਂ ਤਾਂ ਪਰੇਸ਼ਾਨੀ ਰਹੇਗੀ। ਓਕੇ, ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਰਹਿਣਗੇ, ਕੇਤੂ ਸੱਤਵੇਂ ਸਥਾਨ ਵਿੱਚ। ਸੱਤਵਾਂ ਖਾਨਾ ਤੁਹਾਨੂੰ ਪਤਾ ਹੈ ਜੀਵਨ ਸਾਥੀ ਦਾ ਹੈ ਔਰ ਬਿਜ਼ਨਸ ਕੰਮ ਕਰਦਾ ਹੈ, ਔਰ ਛੇਵਾਂ ਖਾਨਾ ਜੋ ਹੈ ਉਹ ਤੁਹਾਡੇ ਜੋ ਰੂਟੀਨ ਦੀ ਜ਼ਿੰਦਗੀ ਦੇ ਵਿੱਚ ਲਾਈਫ ਪਾਰਟਨਰ ਦਾ ਕਹਿ ਸਕਦੇ ਹਾਂ ਆਪਾਂ, ਬਿਜ਼ਨਸ ਪਾਰਟਨਰ ਦਾ ਕਹਿ ਸਕਦੇ ਹਾਂ। ਤਾਂ ਉਹਦੇ ਲਈ ਤੁਸੀਂ ਤਕਰੀਬਨ ਜੋ ਸਹੀ ਰਵੇ ਉਹਦੇ ਲਈ ਕੀ ਕਰਨਾ ਹੈ ਕਿ ਬਿਜ਼ਨਸ ਕੰਮਕਾਰ ਤੇ ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਵਧੀਆ ਰਵੇ, ਤਾਂ ਕੇਤੂ ਨੂੰ ਸ਼ਾਂਤ ਕਰਨ ਦੇ ਲਈ ਤੁਸੀਂ ਰੋਟੀ ਦੇ ਉੱਤੇ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ, ਕੋਈ ਸ਼ਨੀ ਤੁਹਾਡੇ ਲਗਨ ਦਾ ਮਾਲਕ ਹੋਇਆ ਨਾ, ਤੇ ਕੇਤੂ ਨੂੰ ਸ਼ਾਂਤ ਕਰਨ ਲਈ ਇੱਕ ਐ ਨਹੀਂ ਕਿ ਇੱਕ ਪਾਸਾ ਪਕਾਉਣਾ, ਦੋ ਪਾਸੇ, ਦੋਨੇ ਪਾਸੇ ਪਕਾਓ ਵਧੀਆ, ਜਿੱਦਾਂ ਆਪਾਂ ਰੋਟੀ ਖਾਂਦੇ ਆ, ਉੱਤੇ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਉਸ ਨੂੰ ਕੁੱਤੇ ਨੂੰ ਪਾਉਣੀ ਸ਼ੁਰੂ ਕਰ ਦਿਓ ਤਾਂ ਕਿ ਸ਼ੁਭ ਫਲ ਮਿਲੇ। ਪਾਈਸੇ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਕੇਤੂ ਛੇਵੇਂ ਆਇਆ, ਕਰਜ਼ੇ ਤੋਂ ਨਿਜਾਤ ਦੇਵੇਗਾ ਕੇਤੂ ਛੇਵੇਂ। ਨਾਨਕੇ ਪਰਿਵਾਰ ਚ ਭਾਵੇਂ ਕੋਈ ਪ੍ਰੋਬਲਮ ਦੇਣ ਵਾਲਾ ਹੈ, ਪਰ ਤੁਹਾਡੇ ਲਈ ਸ਼ੁਭ ਹੀ ਹੈ, ਤਾਂ ਚਲੋ ਪਰਮਾਤਮਾ ਕਰੇ ਉੱਥੇ ਵੀ ਕੋਈ ਪ੍ਰੋਬਲਮ ਨਾ ਆਵੇ। ਅਚਾਰ ਤੁਸੀਂ ਲੰਗਰ 'ਚ ਦਿੰਦੇ ਰਹਿਣਾ ਹੈ। ਅਚਾਰ ਜੋ ਹੈ ਸਰੋਂ ਦੇ ਤੇਲ 'ਚ ਬਣਾਇਆ ਜਾਂਦਾ ਹੈ ਤੇ ਖਟਾਸ ਵਾਲਾ ਹੁੰਦਾ, ਤੇ ਕੇਤੂ ਸੱਚ ਜਾਣੋ ਖਟਾਸ ਹੀ ਹੈ। ਨਿੰਬੂ ਦਾ, ਅੰਬ ਦਾ ਅਚਾਰ ਤੁਸੀਂ ਲੰਗਰ 'ਚ ਦਿਓ, ਇਹਦੇ ਨਾਲ ਬ੍ਰਹਸਪਤ ਦਾ ਸ਼ੁਭ ਫਲ ਮਿਲੇਗਾ ਤੇ ਕੇਤੂ ਛੇਵੇਂ ਸਥਾਨ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰਾਏਗਾ। ਇਹ ਸੀ ਜੀ ਕੇਤੂ ਦਾ ਰਾਸ਼ੀ ਪਰਿਵਰਤਨ। ਨਾਲ ਆਪਾਂ ਤੁਹਾਨੂੰ ਉਪਾਅ ਦੱਸੇ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਹੈ ਤਾਂ ਨਾ ਤੇ ਸਾਡੇ ਕੋਲ ਪੁੱਛ ਕੇ ਉਹਨੇ ਚੱਲਣਾ ਤੇ ਨਾ ਹੀ ਸਾਡੇ ਅਨੁਸਾਰ ਚੱਲਣਾ। ਬਸ ਜਦੋਂ ਕੋਈ ਪਰੇਸ਼ਾਨ ਕਰੇ ਤਾਂ ਜ਼ਰੂਰ ਸਾਡਾ ਕੰਮ ਕਰਮ ਬਣਦਾ ਉਸ ਨੂੰ ਸ਼ਾਂਤ ਕਰਨਾ, ਤੇ ਸ਼ਾਂਤ ਪਰਹੇਜ਼ ਕਰਕੇ ਜ਼ਿਆਦਾ ਕਰ ਸਕਦੇ ਆ। ਤੇ ਉਸ ਤੋਂ ਬਾਅਦ ਇਲਾਜ। ਪਹਿਲਾਂ ਚੰਗਾ ਹੈ ਕਿ ਠੰਡੀ ਚੀਜ਼ ਖਾਓ ਹੀ ਨਾ, ਜੇ ਖਾ ਲਈ ਹੈ ਗਲਾ ਖਰਾਬ ਹੋਇਆ ਤੇ ਦਵਾਈ ਫੇਰ ਹੀ ਲਵਾਂਗੇ ਨਾ, ਤਾਂ ਇਹ ਤੋਂ ਚੰਗਾ ਪਰਹੇਜ਼, ਇਲਾਜ ਨਾਲੋਂ ਪਰਹੇਜ਼ ਚੰਗਾ ਸਿਆਣੇ ਕਹਿੰਦੇ ਆ। ਤੇ ਹੁਣ ਕੇਤੂ ਦੇ ਸੁਣੋ ਉਪਾਅ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਸਾਡਾ ਕੇਤੂ ਕਿੱਥੇ ਹੈ ਤੇ ਕਿਸ ਤਰ੍ਹਾਂ ਹੈ, ਤਾਂ ਉਹ ਕੇਤੂ ਦੇ ਕੀ ਉਪਾਅ ਕਰ ਸਕਦੇ ਆ ਅਗਰ ਪਰੇਸ਼ਾਨੀ ਆਵੇ ਤਾਂ। ਕਾਲੇ ਚਿੱਟੇ ਤਿਲ ਕਦੇ-ਕਦੇ ਜਲ ਪ੍ਰਵਾਹ ਕਰਨ ਨਾਲ, ਗਊਸ਼ਾਲਾ ਹਰਾ ਚਾਰਾ ਪਾਉਣ ਨਾਲ, ਅਚਾਰ ਲੰਗਰ ਵਿੱਚ ਦੇਣ ਨਾਲ, ਜੋੜਾਂ 'ਚ ਦਰਦ ਹੋਵੇ ਤਾਂ ਆਪਣੇ ਕੰਨਾਂ ਦੇ ਉੱਪਰ ਯਾਨੀ ਤਿੰਨ ਜਗ੍ਹਾ ਤੋਂ ਕੰਨ ਬਣਾ ਕੇ ਸੋਨਾ ਪਾਉਣ ਨਾਲ ਕੇਤੂ ਸ਼ਾਂਤ ਰਹਿੰਦਾ ਹੈ। ਕੁੱਤਾ ਰੱਖਣ ਨਾਲ, ਕਾਲਾ ਚਿੱਟਾ ਕੁੱਤਾ ਤੇ ਕਾਲਾ ਚਿੱਟਾ ਕੰਬਲ ਧਾਰਮਿਕ ਸਥਾਨ ਤੇ ਦੇਣ ਤੇ ਕੇਤੂ ਦੇ ਕਾਫੀ ਸ਼ੁਭ ਫਲ ਦੇਖੇ ਗਏ ਆ। ਸਮਾਂ ਇਜਾਜ਼ਤ ਦਾ ਆਪ ਸਭ ਦਾ। ਇਹ ਕੇਤੂ ਦਾ ਰਾਸ਼ੀ ਪਰਿਵਰਤਨ ਤੁਹਾਨੂੰ ਤਰੱਕੀਆਂ ਦਿਵਾਵੇ ਜੀ ਬਹੁਤ ਸਾਰੀਆਂ। ਸਤਿ ਸ਼੍ਰੀ ਅਕਾਲ।